ਅੱਛਾ ਲੱਗ ਰਿਹਾ ਨਾ, ਸਾਰੇ ਲੇਡੀਜ਼ ਰੈਡੀ ਹੋ ਕੇ ਆਏ ਨੇ ਔਰ ਆਪਣਾ ਵਿਰਾਸਤ ਔਰ ਨਿੱਕੇ ਨਿੱਕੇ ਬੱਚੇ, ਮਤਲਬ ਜਿਹੜੇ ਨਿੱਕੇ ਨਿੱਕੇ ਬੱਚੇ ਵੀ ਪਰਾਂਦੀਆਂ ਪਾ ਕੇ ਘੁੰਮ ਰਹੇ ਹੈ। ਸੋ ਬਹੁਤ ਅੱਛਾ ਲੱਗ ਰਿਹਾ ਹੈ ਕਿ ਹਰ ਇੱਕ ਲੇਡੀ ਨੂੰ ਮੈਂ ਤਾਂ ਕਹਿੰਦੀ ਹਾਂ ਕਿ ਇੱਦਾਂ ਹੀ ਇਵੈਂਟਸ, ਮਤਲਬ ਜਿਵੇਂ ਇਹਨਾਂ ਨੇ ਉਪਰਾਲਾ ਕੀਤਾ ਹੈ ਇਵੈਂਟਸ ਦਾ, ਤੇ ਹਰ ਇੱਕ ਲੇਡੀ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਸਭ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ, ਸਭ ਨੂੰ ਡਾਂਸ ਪਾਰਟੀਸਪੇਟ ਕਰਨਾ ਚਾਹੀਦਾ ਔਰ ਆਪਣੇ ਵਿਰਸੇ ਨਾਲ, ਮਤਲਬ ਕਿ ਸਭ ਨੇ ਪਰਾਂਦੀਆਂ ਵਗੈਰਾ ਜਿਹੜੀਆਂ ਵੀਅਰ ਕੀਤੀਆਂ, ਸੋ ਬਹੁਤ ਅੱਛਾ ਲੱਗ ਰਿਹਾ ਹੈ। ਸੋ ਅੱਜ ਦਾ ਇਵੈਂਟ ਕਾਮਯਾਬ ਹੋਣ ਵਾਲਾ ਹੈ। Thank you so much.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਿੰਨੀ ਖੁਰਾਣਾ ਹੈ। ਮੈਂ
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਰਣੀਤੀ ਕੌਰ ਹੈ।
ਸਾਡੀ ਇਹ ਸ਼ੁਰੂਆਤ ਹੈ, ਇਹ ਸਾਡੀ ਸ਼ੁਰੂਆਤ ਹੈ ਤੇ ਅਸੀਂ ਇਹਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਤੇ ਬਸ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ ਤਾਂ ਕਿ ਅਸੀਂ ਇੱਦਾਂ ਦੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਕਰਵਾਈਏ।
ਹਾਂਜੀ।
ਅਸੀਂ ਇਹ ਪ੍ਰੋਗਰਾਮ ਇਸ ਲਈ ਕਰਵਾ ਰਹੇ ਹਾਂ ਕਿ ਲੇਡੀਜ਼ ਜਿਹੜੀਆਂ ਘਰ ਬੈਠੀਆਂ, ਜਿਹੜੀਆਂ ਘਰੋਂ ਨਿਕਲਦੀਆਂ ਹੀ ਨਹੀਂ ਮਤਲਬ, ਤੇ ਉਹ ਘਰੋਂ ਨਿਕਲਣ ਤੇ ਆਪਣਾ ਟੈਲੈਂਟ, ਡਾਂਸ, ਮਾਡਲਿੰਗ ਇਹ ਸ਼ੋਅ ਕਰਨ।
ਜਿਹੜਾ ਉਹਨਾਂ ਦਾ ਬਚਪਨ ਹੈ, ਅਸੀਂ ਉਹਨਾਂ ਦਾ ਬਚਪਨ ਬਾਹਰ ਕੱਢਣਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਸਾਰੀਆਂ ਬਾਹਰ ਆਉਣ, ਆਪਣਾ ਟੈਲੈਂਟ ਦਿਖਾਉਣ, ਆਪਣਾ ਰਲ ਮਿਲ ਕੇ ਜੋ ਮਤਲਬ ਹੈਗਾ ਕਰਨ।
ਹਾਂਜੀ, ਇਹੀ ਸਾਡਾ ਮੋਟਿਵ ਹੈ।
ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਹਾਂਜੀ।
ਹਾਂਜੀ।
ਤੀਜ ਦੇ ਤਿਉਹਾਰ ਲਈ ਕੀ ਕਹਿਣਾ ਚਾਹੁੰਦੇ ਹੋ?
ਤੀਜ ਦੇ ਤਿਉਹਾਰ ਤੇ ਬੋਲੀ ਪਾ ਦਿੰਦੇ ਹਾਂ, ਠੀਕ ਹੈ।
ਬੋਲੀ ਪਾ ਦਿੰਦੇ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੀ ਪਿੰਡ ਦੀਆਂ ਜ਼ੋਰ ਲੱਗੀਆਂ।
ਜਿਹੜਾ ਇਹ ਤਿਉਹਾਰ ਕਰਾਇਆ ਜਾ ਰਿਹਾ, ਤੁਹਾਡਾ ਇਵੈਂਟ ਕਰਾਇਆ ਜਾ ਰਿਹਾ, ਇਹਦੇ ਵਿੱਚ ਕੋਈ ਕੰਪੀਟੀਸ਼ਨ ਵਗੈਰਾ ਵੀ ਰੱਖੇ ਗਏ ਤੁਹਾਡੇ ਵੱਲੋਂ?
ਹਾਂਜੀ, ਹਾਂਜੀ।
ਕਿਹੜੇ ਕਿਹੜੇ ਹੈਗੇ?
ਅਸੀਂ ਲੇਡੀਜ਼ ਦਾ ਕੰਪੀਟੀਸ਼ਨ ਰੱਖਿਆ, ਡਾਂਸ ਕੰਪੀਟੀਸ਼ਨ ਹੈ, ਮਾਡਲਿੰਗ ਹੈ, ਉਸ ਤੋਂ ਬਾਅਦ ਕੁਐਸਚਨ ਰਾਊਂਡ ਵੀ ਹੋਏਗਾ, ਉਸ ਤੋਂ ਬਾਅਦ ਅਸੀਂ ਆਪਣੀ ਮਿਸਿਸ ਤੀਜ ਚੁਣਾਂਗੇ, ਜਿਹੜੇ ਜੱਜਿਸ ਸਾਡੇ।
ਜਿਹੜੇ ਵਿਨਰ ਹੋਣਗੇ?
ਮੈਂ ਤੁਹਾਨੂੰ ਦੱਸਿਆ, ਸਾਡੀ ਸ਼ੁਰੂਆਤ ਹੈ।
ਇਸ ਪ੍ਰੋਗਰਾਮ ਤੋਂ ਸ਼ੁਰੂਆਤ ਹੈ।
ਹਾਂਜੀ, ਹਾਂਜੀ।
ਵੀ ਲੋਕ ਸੱਭਿਆਚਾਰ ਨੂੰ ਭੁੱਲਣ ਨਾ।
ਹਾਂਜੀ, ਹਾਂਜੀ, ਕਿਉਂਕਿ ਅਸੀਂ ਆਪ ਵੀ ਇੱਦਾਂ ਦੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਪਾਰਟੀਸਪੇਟ ਕਰਦੇ ਹਾਂ ਤੇ ਅਸੀਂ ਵਿਨਰਸ ਹਾਂ, ਸੁਚੱਜੀ ਮੁਟਿਆਰ ਦੇ ਵਿਨਰਸ ਹਾਂ ਅਸੀਂ ਪੂਰੇ ਪੰਜਾਬ, ਆਲ ਓਵਰ ਪੰਜਾਬ ਦੇ।
ਪੰਜਾਬ ਦੀ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੀ ਜਨਤਾ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਲੇਡੀਜ਼ ਨੂੰ ਅੱਗੇ ਲਿਆਓ, ਕਿ ਲੇਡੀਜ਼ ਜਿਵੇਂ ਘਰ ਬੈਠਦੀਆਂ ਤਾਂ ਉਹਨਾਂ ਦੇ ਵੀ ਟੈਲੈਂਟ ਨੂੰ ਬਾਹਰ ਆਉਣਾ ਚਾਹੀਦਾ।
ਭੰਗੜਾ ਲੁੱਡੀਆਂ ਤੇ ਸੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ। ਵਿਰਸੇ ਨੂੰ ਸਾਂਭੋ, ਖੜ੍ਹੀ ਕਰ ਦੋ ਮਿਸਾਲ, ਰਹੇ ਵਸਦਾ ਪੰਜਾਬ ਸਦਾ ਰਹੇ ਖੁਸ਼ਹਾਲ। ਲੁਧਿਆਣੇ ਸ਼ਹਿਰ ਵਿੱਚ ਪੈਂਦੀ ਆ ਧਮਾਲ, ਲੁਧਿਆਣੇ ਸ਼ਹਿਰ ਵਿੱਚ ਪੈਂਦੀ ਆ ਧਮਾਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚੰਨਪ੍ਰੀਤ ਕੌਰ। ਅਸੀਂ ਜਲੰਧਰ ਸ਼ਹਿਰ ਤੋਂ ਆਏ ਹਾਂ ਅੱਜ ਇੱਥੇ ਐਂਕਰਿੰਗ ਲਈ। ਰਵਿੰਦਰ ਕੌਰ ਮਿੰਨੀ ਖੁਰਾਣਾ ਭੈਣ ਨੇ ਤੇ ਪਰਨੀਤ ਕੌਰ ਭੈਣ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਵਾ। ਅਸੀਂ ਤੀਆਂ ਦਾ ਅੱਜ ਫੰਕਸ਼ਨ ਮਨਾਉਣ ਜਾ ਰਹੇ ਹਾਂ, ਜਿਸ ਵਿੱਚ ਬਹੁਤ ਸਾਰੇ ਨਿੱਕੇ ਨਿੱਕੇ ਬੱਚੇ ਸਜ ਧਜ ਕੇ ਆਏ ਆ। ਪੰਜਾਬੀ ਵਿਰਸੇ ਦੀ ਝਲਕ ਜਿਹੜਾ ਇਹਨਾਂ ਨੇ ਬਾਹਰ ਬੋਰਡ ਲਗਾਇਆ ਵਾ, ਸਾਨੂੰ ਅੰਦਰ ਆ ਕੇ ਵੀ ਉਹ ਸਪੈਸ਼ਲ ਦੇਖਣ ਨੂੰ ਮਿਲੀ। ਵਾਕਈ ਹੀ ਜਿਹੜਾ ਬਾਹਰ ਪੰਜਾਬ ਝਲਕਦਾ ਸੀ ਤੇ ਅੰਦਰ ਸਾਨੂੰ ਦੁੱਗਣੀ ਉਹ ਚੀਜ਼ ਦੇਖਣ ਨੂੰ ਮਿਲੀ। ਬਹੁਤ ਖੁਸ਼ ਹਾਂ। ਸਾਰੇ ਪੰਜਾਬ ਦੀ ਸ਼ਾਨ ਨੂੰ ਵਧਾਉਂਦੇ ਰਹੋ, ਵਿਰਸੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਸੋਹਣਾ ਪੰਜਾਬੀ ਵਿਰਸੇ ਨਾਲ ਰਿਲੇਟਡ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰਨ ਦੇ ਲਈ, ਜਿਹਦੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਜੋ ਸਾਡੇ ਵੱਡੇ ਨੇ, ਉਹਨਾਂ ਦੇ ਨਾਲ ਆਪਾਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਬਹੁਤ ਹੀ ਖੁਸ਼ੀ ਹੋਈ ਇੱਥੇ ਆ ਕੇ। ਮਿੰਨੀ ਖੁਰਾਣਾ ਹੋਣਾ ਜੀ ਦਾ ਇਹ ਬਹੁਤ ਸੋਹਣਾ ਉਪਰਾਲਾ ਹੈ। ਬਹੁਤ ਲੋੜ ਹੈ ਅੱਜ ਕੱਲ੍ਹ ਇਹੋ ਜਿਹੇ ਉਪਰਾਲਿਆਂ ਦੀ ਪੰਜਾਬ ਨੂੰ, ਕਿਉਂਕਿ ਸਾਡਾ ਜਿਹੜਾ ਵਿਰਸਾ ਆ, ਬਹੁਤ ਅਮੀਰ ਵਿਰਸਾ ਹੈ ਤੇ ਇਹਨੂੰ ਅਮੀਰ ਰੱਖਣਾ ਹੀ ਸਾਡਾ ਫਰਜ਼ ਹੈ ਤੇ ਉਹ ਇਹਨਾਂ ਦੇ ਥਰੂ ਅਮੀਰ ਮੈਨੂੰ ਲੱਗਦਾ ਹੋਰ ਜ਼ਿਆਦਾ ਹੋ ਰਿਹਾ ਹੈ। ਸੋ ਬਹੁਤ ਹੀ ਧੰਨਵਾਦ, ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਇਸ ਚੀਜ਼ ਨੂੰ ਕੀਤਾ, ਇਹ ਉਪਰਾਲਾ ਕੀਤਾ। ਬਹੁਤ ਵੱਡੀ ਗੱਲ ਹੁੰਦੀ ਹੈ ਕਿਸੇ ਵੀ ਚੀਜ਼ ਦੀ ਸ਼ੁਰੂਆਤ ਕਰਨੀ ਤੇ ਇਹ ਸ਼ੁਰੂਆਤ ਬਹੁਤ ਵਧੀਆ ਰੰਗ ਲੈ ਕੇ ਆਊਗੀ। ਬਹੁਤ ਹੀ ਧੰਨਵਾਦ ਤੇ ਆਏ ਹੋਏ ਸਾਰੇ ਹੀ ਮੁੱਖ ਮਹਿਮਾਨਾਂ ਦਾ ਤੇ ਮਹਿਮਾਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਝਲਕ ਪੰਜਾਬ ਦੀ ਪੂਰੀ ਟੀਮ ਨੂੰ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨਾ ਅੱਛਾ ਇਵੈਂਟ ਆਰਗੇਨਾਈਜ਼ ਕੀਤਾ। ਮੈਂ ਕਾਉਂਸਲਰ ਭਵਨੀਤ ਕੌਰ ਸਿੰਮੂ, ਵਾਰਡ ਨੰਬਰ 79 ਤੋਂ। ਮੈਂ ਆਪਣੇ ਵਾਰਡ ਦੇ ਦੋ organisers ਮਿੰਨੀ ਖੁਰਾਣਾ from House of Bhangra and ਪਰਨੀਤ ਕੌਰ, ਸਾਡੀ ਭੈਣ ਜੋ ਬਹੁਤ ਹੀ ਜ਼ਿਆਦਾ ਐਂਥੂਸੀਆਸਟਿਕ ਹੈ, ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ ਹੈ, ਇੱਦਾਂ ਦੇ ਹਰ ਫੰਕਸ਼ਨ ਔਰ ਇਵੈਂਟ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਉਹਨਾਂ ਨੇ ਅੱਜ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਬਹੁਤ ਹੀ ਬਿਹਤਰੀਨ ਇਵੈਂਟ ਆਰਗੇਨਾਈਜ਼ ਕੀਤਾ ਹੈ। ਤੀਜ ਜਿਹੜਾ ਹੈ, ਸਾਡੇ ਪੰਜਾਬ ਦੇ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ। ਅਗਰ ਅੱਜ ਦੀ ਜਨਰੇਸ਼ਨ ਜਾਂ ਆਉਣ ਵਾਲੀ ਪਨੀਰੀ ਸੱਭਿਆਚਾਰ ਨਾਲ ਜੁੜੇਗੀ, ਉਹ ਇਸੇ ਕਾਰਨ ਵਜੋਂ ਜੁੜੇਗੀ ਜੇ ਮਾਵਾਂ ਧੀਆਂ ਜਾਂ ਅਸੀਂ current ladies of the families ਉਸ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਵਾਂਗੇ। ਦੇਖੋ, ਕਦੇ ਵੀ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਅਸੀਂ ਇਹ ਤਾਂ ਕਹਿ ਦਿੰਦੇ ਹਾਂ ਨੌਜਵਾਨ ਪਨੀਰੀ ਨਸ਼ਿਆਂ ਵੱਲ ਜਾ ਰਹੀ ਹੈ, ਅਨਡਾਊਟਡਲੀ ਜਾ ਰਹੀ ਹੈ, ਪਰ ਮੈਨੂੰ ਲੱਗਦਾ ਹੈ ਜੋ ਪੰਜਾਬ ਦੇ ਘਰ ਦੀਆਂ ਧੀਆਂ ਭੈਣਾਂ ਹੈ, ਅਗਰ ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾਵੇ, ਜੋ ਵਿਰਸਾ ਸਾਨੂੰ ਸਿਖਾਉਂਦਾ ਹੈ, ਜੇ ਅਸੀਂ ਆਪਣੀ ਜੜ੍ਹਾਂ ਨਾਲ ਜੁੜੇ ਰਹਾਂਗੇ, ਅਸੀਂ ਉਨੇ ਹੀ ਤਗੜੇ ਔਰ ਮਜ਼ਬੂਤ ਬਣਾਂਗੇ। Thank you ਜੀ।